ਡਰਾਈਵਰ ਭਰਾਵਾਂ ਵਾਸਤੇ ਵਧੀਆ ਕੂਲਰ ਲਾ ਰੱਖੇ ਇੱਥੇ ਸੌਣ ਵਾਸਤੇ, ਆਰਾਮ ਨਾਲ ਪਾਓ ਠੰਡੀ ਠੰਡੀ ਹਵਾ। ਖਾਲਸਾ ਪੰਜਾਬੀ ਢਾਬਾ ਸੇ ਭਾਜੀ।
Sam Kanda minivlog 'ਚ ਤੁਹਾਡਾ ਸਵਾਗਤ ਹੈ ਦੋਸਤੋ। ਹਾਂਜੀ ਦੋਸਤੋ, ਆਪਾਂ ਸਵੇਰੇ ਚਾਰ ਵਜੇ ਗੱਡੀ ਖੜੀ ਕਰਤੀ ਸੀ ਕਰਨਾਲ ਤੋਂ ਪਿੱਛੇ ਨੀਲਕੰਠ ਢਾਬੇ ਤੇ, ਤੇ ਹੁਣ ਮਿੱਤਰੋ ਉੱਠ ਕੇ ਆਪਾਂ ਪੀਣ ਲੱਗੇ ਚਾਹ ਤੇ ਆਰਡਰ ਦਿੱਤਾ ਪਰੌਂਠਿਆਂ ਦਾ, ਕਿਉਂਕਿ ਰਾਤ ਰੋਟੀ ਨਹੀਂ ਖਾਧੀ ਸੀ ਦੁਪਹਿਰ ਦੀ, ਕੱਲ੍ਹ ਦੀ ਰੋਟੀ ਖਾਧੀ ਸੀ, ਭੁੱਖ ਲੱਗੀ ਸੀ ਬਹੁਤ ਜ਼ਿਆਦਾ। ਤੇ ਪਰੌਂਠੇ ਖਾ ਕੇ ਮਿੱਤਰੋ ਆਪਾਂ ਮਾਰਤਾ ਗੇਅਰ ਤੇ ਚੱਕਤੀ ਗੱਡੀ ਆਪਾਂ ਬਾਈ ਜੀ ਸ਼ਾਮਲੀ ਵੱਲ ਨੂੰ। ਜਿਹੜੀ ਜਨਤਾ ਆਪਾਂ ਲੋਡ ਕਰੀ ਆ, ਕਹਿੰਦੇ ਬਾਈ ਜੀ ਸ਼ਾਮਲੀ ਦੇ ਕੋਲ ਜਾ ਕੇ ਗੱਡੀ ਰੋਕ ਦਿਓ, ਆਪਾਂ ਰੋਟੀ ਖਾਣੀ ਆ। ਤੇ ਆਪਾਂ ਮਿੱਤਰੋ ਮਾਰੀ ਬ੍ਰੇਕ ਢਾਬੇ ਤੇ, ਆਪਣੇ ਨਾਲ ਦੀਆਂ ਗੱਡੀਆਂ ਵੀ ਖੜੀਆਂ ਸੀ ਇੱਥੇ, ਤੇ ਆਪਾਂ ਪੈ ਗਏ ਗੱਡੀ 'ਚ ਲੰਮੇ। ਮੌਸਮ ਥੋੜ੍ਹਾ ਜਿਹਾ ਚੰਗਾ ਸੀਗਾ, ਥੋੜ੍ਹੇ ਟਾਈਮ ਬਾਅਦ ਮੌਸਮ ਨੇ ਹੋਇਆ ਚੇਂਜ, ਗੱਡੀ 'ਚ ਵੱਧ ਗਈ ਗਰਮੈਸ਼। ਤੇ ਮੈਂ ਔਰ ਬੱਚੀ ਬਾਈ ਜੀ ਉੱਠ ਕੇ ਗੱਡੀ ਦੇ ਵਿੱਚੋਂ ਬਾਹਰ ਆਏ, ਗਰਮੀ ਬਹੁਤ ਜ਼ਿਆਦਾ ਵੱਧ ਗਈ। ਮੈਂ ਸੋਚਿਆ ਕਿ ਆਪਾਂ ਵੀ ਪ੍ਰਸ਼ਾਦਾ ਛਕ ਲਈਏ, ਕਿਉਂਕਿ ਟਾਈਮ ਦੋ ਢਾਈ ਦਾ ਹੋ ਗਿਆ ਸੀਗਾ। ਤੇ ਜਿੱਦਾਂ ਹੀ ਅਸੀਂ ਢਾਬੇ ਦੇ ਵਿੱਚ ਅੰਦਰ ਐਂਟਰ ਹੋਏ, ਤੇ ਇਸ ਢਾਬੇ ਤੇ ਅਰੇਂਜਮੈਂਟ ਬਾਈ ਜੀ ਜੋ ਡਰਾਈਵਰ ਭਰਾਵਾਂ ਲਈ ਖਾਲਸਾ ਪੰਜਾਬੀ ਢਾਬਾ, ਦੇਖੋ ਕੂਲਰ ਲੱਗਿਆ ਤੇ ਕਿੱਦਾਂ ਸਾਡੇ ਡਰਾਈਵਰ ਭਰਾ ਆਰਾਮ ਨਾਲ ਬਾਈ ਜੀ ਸੁੱਤੇ ਆ, ਕੋਈ ਕਿਸੇ ਨੂੰ ਕੋਈ ਐ ਨਹੀਂ ਕਹਿ ਰਿਹਾ ਕਿ ਉੱਠੋ ਜਾਂ ਕਿਸੇ ਨੇ ਬੈਠਣਾ ਜਾਂ ਕੁਝ। ਵੇਖੋ ਬਹੁਤ ਵਧੀਆ ਲੱਗਿਆ ਆਪਾਂ ਨੂੰ ਆਹ ਚੀਜ਼ ਦੇਖ ਕੇ। ਕੂਲਰ ਲਾਇਆ ਹੋਇਆ ਬਾਈ ਨੇ ਸਪੈਸ਼ਲ ਡਰਾਈਵਰ ਭਰਾਵਾਂ ਲਈ। ਤੇ ਰੁੱਕ ਕੇ ਜਾਓ ਬਾਈ, ਜਿਹੜਾ ਵੀ ਭਰਾ ਲੰਘਦਾ ਇੱਥੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਬਾਈ ਦਾ ਸਿਸਟਮ। ਖੁਦ ਬਾਈ ਆਪ ਦੇਖਦਾ ਆਪਣੇ ਡਰਾਈਵਰ ਭਰਾਵਾਂ ਨੂੰ, ਕਿਸੇ ਨੂੰ ਵੀ ਲੋੜ ਆ ਬਾਈ ਕਿਸੇ ਚੀਜ਼ ਦੀ ਤਾਂ ਆਪ ਆ ਕੇ ਖੁਦ ਹੈਂਡਲ ਕਰਦਾ। ਖਾਣਾ ਪਾਣੀ ਬਾਈ ਜੀ ਸਾਰਿਆਂ ਦਾ ਹੋ ਗਿਆ, ਉਸ ਤੋਂ ਬਾਅਦ ਆਪਾਂ ਮਾਰਿਆ ਗੇਅਰ ਤੇ ਆਪਾਂ ਜੀ ਆ ਸ਼ਾਮਲੀ ਬਾਈਪਾਸ ਤੇ, ਤੇ ਬਾਈਪਾਸ ਬਿਲਕੁਲ ਨਜ਼ਾਰਾ ਬਣਾਦਾ, ਗੱਡੀ ਮਿੰਟੋ ਮਿੰਟ ਸ਼ਾਮਲੀ ਕ੍ਰਾਸ ਕਰ ਜਾਂਦੀ ਆ।
ਲਓ ਵੀ ਡਰਾਈਵਰ ਵੀਰੋ, ਆਪਾਂ ਸ਼ਾਮਲੀ ਕ੍ਰਾਸ ਕਰਕੇ ਉਸ ਤੋਂ ਬਾਅਦ ਆ ਗਏ ਮਿੱਤਰੋ, ਮਤਲਬ ਕਿ ਬਜਨੌਰ ਗੁਰਦੁਆਰਾ ਸਾਹਿਬ ਵਿੱਚ ਆ ਕੇ ਬ੍ਰੇਕ ਮਾਰੀ ਆ। ਹੁਣ ਇੱਥੋਂ ਪਾਣੀ ਪੂਣੀ ਭਰਦੇ ਆ ਤੇ ਚਾਹ ਪਾਣੀ ਪੀਵਾਂਗੇ। ਤੇ ਵਧੀਆ ਸਿਸਟਮ ਆ ਇੱਥੇ, ਚੌਵੀ ਘੰਟੇ ਲੰਗਰ ਚੱਲਦਾ, ਤੁਹਾਨੂੰ ਦਿਖਾਵੇ ਮਿੱਤਰੋ। ਅਸੀਂ ਥੋੜਾ ਜਿਹਾ ਸਮਾਨ ਲੈਣਾ ਗੱਡੀ ਤੇ, ਸਾਡਾ ਜੋ ਸਪਰੇਅ ਪੰਪ ਜਾਂ ਮਤਲਬ ਕਿ ਜਿਹੜਾ ਸ਼ੀਸ਼ਾ ਸਾਫ਼ ਕਰਨ ਵਾਲਾ ਉਹ ਖਰਾਬ ਹੋ ਗਿਆ ਵਾ, ਤੇ ਉਹ ਆਪਾਂ ਮਤਲਬ ਕਿ ਨਵਾਂ ਲੈਣਾ ਆ, ਤੇ ਉਹ ਚੱਲੇ ਅਸੀਂ ਬਜਨੌਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਫਰੰਟ ਤੇ ਦੁਕਾਨ ਆ ਛੋਟੀ ਜੀ, ਤੇ ਕਾਫੀ ਸਮਾਨ ਹੁੰਦਾ ਵੀਰ ਕੋਲੇ। ਤੇ ਨਵਾਂ ਮਤਲਬ ਕਿ ਪੰਪ ਲੈ ਕੇ ਆਉਂਦੇ ਆ ਅਸੀਂ, ਤੇ ਮੈਂ ਤੇ ਬੱਚੀ ਚੱਲੇ ਆ। ਕਿਉਂ ਵੀ ਬੱਚੀ?
ਹਾਂਜੀ।
ਤੇ ਬੱਚੀ ਤੇ ਮੈਂ ਚੱਲੇ ਆ, ਔਰ ਇਹ ਸਾਹਮਣੇ ਦੁਕਾਨ ਆ, ਦੁਕਾਨ ਤੇ ਪਹੁੰਚ ਗਏ ਆਪਾਂ ਮਿੱਤਰੋ। ਸਾਰੀਆਂ ਸਹੂਲਤਾਂ ਬਾਈ ਇੱਥੇ, ਟਾਇਰ ਫਿਟਿੰਗ ਠੀਕ ਹੈ, ਟਾਇਰ ਫਿਟਿੰਗ ਵੀ ਹੈ, ਸਮਾਨ ਲੈ ਲਓ ਜਿਹੜਾ ਮਰਜ਼ੀ, ਆਪਣੀਆਂ ਝਾਲਰਾਂ, ਪੱਖੇ, ਸਮਾਨ ਵਾਧੂ ਪਿਆ।
ਲੈ ਬਾਈ ਪਾਣੀ।
ਕਿਆ ਘੈਂਟ ਚੀਜ਼ ਆ ਬਾਈ। ਆਹ ਦੇਖੋ, ਇਹ ਨਵੀਂ ਵੈਰਾਈਟੀ ਆ ਗਈ ਹੈ।
ਕਿੰਨੇ ਦਾ?
ਕਿੰਨੇ ਦਾ ਪੀਸ ਆ ਬਾਈ? ਡੇਢ ਸੌ ਦਾ ਪੈਕਟ ਹੈ।
ਇਹ ਕਿੰਨੇ ਦਾ?
ਵਾਪਸੀ ਤੇ ਆਪਾਂ ਲੈ ਕੇ ਜਾਵਾਂਗੇ ਮਿੱਤਰੋ। ਆਹ ਦੇਖੋ, ਆਹ ਦਿਲ ਦੁਲ ਜੇ ਵੀ ਆ ਗਿਆ।
ਮੁੰਡੇ ਕੌਣ ਸੀ ਲਈ?
ਆਹ ਚੀਜ਼ਾਂ ਵੀ ਘੈਂਟ ਨੇ ਪੂਰੀਆਂ ਬਾਈ, ਮੈਨੂੰ ਘੈਂਟ ਲੱਗੀਆਂ। ਸ਼ੀਸ਼ੇ ਤੇ ਲਾਉਣ ਵਾਸਤੇ ਵਧੀਆ ਸਿਸਟਮ ਆ ਪੂਰਾ, ਬਹੁਤ ਵਧੀਆ ਸਮਾਨ ਪਿਆ ਭਰਾ ਕੋਲੇ।
ਹਾਂਜੀ ਦੋਸਤੋ, ਆਪਾਂ ਲਿਆ ਥੋੜਾ ਮੋਟਾ ਸਮਾਨ। ਇੱਕ ਤਾਂ ਲਿਆ ਕੋਲਿਨ ਸ਼ੀਸ਼ਾ ਸਾਫ਼ ਕਰਨ ਵਾਲਾ ਤੇ ਇੱਕ ਉਹ ਵਾਟਰਪ੍ਰੂਫ ਜੋ ਸਟਿੱਕਰ ਆਉਂਦੇ ਆ ਹਨਾ, ਇੱਕ ਉਹ ਡਾਲਰ ਜੇ ਗਿਣਦਾ ਹੁੰਦਾ ਟੋਪੀ ਵਾਲਾ ਭਾਈ ਆ, ਤੇ ਉਹ ਲਿਆ ਆਪਾਂ। ਤੇ ਲਿਆਓ ਅੱਗੇ ਆਪਾਂ ਚਿਪਕਾਉਂਦੇ ਆ ਗੱਡੀ ਦੇ ਉੱਤੇ। ਹਾਂਜੀ ਪੰਜਾਬੀਓ, ਆਹ ਲਿਆ ਆਪਾਂ ਸਟਿੱਕਰ, ਅੱਜ ਕੱਲ੍ਹ ਜੋ ਚੱਲਦੇ ਆ ਵਾਟਰਪ੍ਰੂਫ ਸਟਿੱਕਰ ਆ ਇਹ, ਮਤਲਬ ਕਿ ਪਲਾਸਟਿਕ ਜਿਹੇ ਦੇ ਆਏ ਆ, ਤੇ ਇਹ ਚਿਪਕਾ ਰਹੇ ਆ ਆਪਾਂ। ਤੇ ਆਹ ਡਾਲਰ ਵਾਲਾ ਭਾਈ ਆ, ਇਹ ਡਾਲਰ ਕਾ ਗਿਣ ਕੇ ਜੀ ਮਤਲਬ ਦਿਖਾਉਂਦਾ ਹਨਾ, ਤੇ ਇਹ ਆਪਾਂ ਚਿਪਕਾ ਰਹੇ ਆ ਬਾਰੀ ਤੇ। ਹੋਰ ਤਾਂ ਆਪਾਂ ਨੂੰ ਕਿਤੇ ਜਗ੍ਹਾ ਲੱਭੀ ਨਹੀਂ, ਆਪਾਂ ਬਾਰੀ ਤੇ ਲਾਤੇ ਆ। ਤੇ ਤੁਸੀਂ ਦੱਸਿਓ ਕਿੱਦਾਂ ਘੈਂਟ ਲੱਗਦਾ, ਕਮੈਂਟ ਕਰਕੇ ਦੱਸਿਓ। ਤੇ
ਹੁਣ ਪਰਲੇ ਪਾਸੇ ਬਚੀ ਵਾਲੇ ਪਾਸੇ ਵੀ ਇੱਕ ਲਾ ਦੇਣਾ ਤੇ ਲੋ ਵੀ ਕਰਕੇ ਸ਼ੀਸ਼ੇ ਜੇ ਸਾਫ਼ ਕਰਦੇ ਤੁਰਦੇ ਆ ਮਿੱਤਰੋ, ਤੇ ਪੀ ਕੇ ਚਾਹ ਚੂ ਫਿਰ ਰਵਾਨਾ ਹੋਵਾਂਗੇ। ਮਿਲਦੇ ਆ ਅੱਗੇ ਜਾ ਕੇ ਮਿੱਤਰੋ, ਲੇਟ ਹੋ ਗਏ ਆ ਥੋੜਾ ਜਿਹਾ, ਮਾਰ ਕੇ ਸ਼ੀਸ਼ੇ ਤੇ ਕੱਪੜਾ ਤੇ ਹੋਈ ਰਵਾਨਾ। ਸਤਿ ਸ਼੍ਰੀ ਅਕਾਲ।
ਹਾਂਜੀ ਦੋਸਤੋ, ਇਹ ਸੀ ਆਪਣਾ ਛੋਟਾ ਜਿਹਾ ਵਲੌਗ ਤੇ ਬੱਚੀ ਕਰ ਰਿਹਾ ਸ਼ੀਸ਼ਾ ਸਾਫ਼, ਤੇ ਹੁਣ ਆਪਾਂ ਇਸੋਂ ਰਵਾਨਾ ਹੋ ਜਾਂਗੇ ਮਿੱਤਰੋ, ਤੇ ਨਵਾਂ ਵਲੌਗ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਕੋਈ ਕਮੀ ਪੇਸ਼ੀ ਰਹਿ ਗਈ ਤਾਂ ਆਪਣਾ ਭਰਾ ਸਮਝ ਕੇ ਮਾਫ ਕਰ ਦਿਓ। ਅਗਲੇ ਵਲੌਗ 'ਚ ਕੁਝ ਵਧੀਆ ਕਰਨ ਲਈ ਹੌਸਲਾ ਦਿਓ ਕਮੈਂਟ ਕਰਕੇ, ਜੇ ਕਿਤੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਤੇ ਨਵਾਂ ਵਲੌਗ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਲਓ ਵੀ ਦੋਸਤੋ, ਚੱਲੀਏ, ਪਹੁੰਚੀਏ ਆਪਣੀ ਮੰਜ਼ਿਲ ਤੇ, ਤੇ ਸਾਰੇ ਡਰਾਈਵਰ ਭਰਾਵਾਂ ਦੀ ਸੁੱਖ ਮੰਗਦੇ ਹੋਏ ਲੈਂਦੇ ਆ ਤੁਹਾਡੇ ਤੋਂ ਇਜਾਜ਼ਤ। ਨਵਾਂ ਵਲੌਗ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਪੇਜ ਨੂੰ ਕਰ ਲਓ ਫੋਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, Sam Kanda vlog.